ਮੇਰੇ ਖੁਦ ਦੇ ਘਰੇ ਮੇਰੀ ਭੈਣ ਜਿਹੜੀ ਚਾਚੇ ਦੀ ਬੇਟੀ ਬਾਹਰੋਂ ਆਈ ਕੈਨੇਡਾ ਚੋਂ, ਉਹ ਤਿਆਰ ਹੋਣ ਗਈ ਉੱਥੇ, 35,000 ਰੁਪਈਆ ਦੇ ਕੇ ਆਂਦਾ ਬਿਊਟੀ ਪਾਰਲਰ ਤੇ। ਕਿੰਨਾ ਜੀ? 35। ਤੇ ਜਦੋਂ ਅਗਲੇ ਦਿਨ ਵਿਆਹ ਤੋਂ ਸ਼ਗਨ ਦਾ ਸੁਖਮਨੀ ਸਾਹਿਬ ਸੀ ਨਾ, ਤੇ ਖਾਲੀ ਰੁਮਾਲਾ ਲੈ। ਤੇ ਮੈਂ ਆਖਿਆ ਵੀ ਗ੍ਰੰਥੀ ਨੂੰ ਅਧਰੰਗ ਹੋਇਆ, ਆਖੋ ਸਤਨਾਮ। ਉਹਨੂੰ ਨਹੀਂ ਲੋੜ ਵੀ ਉੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਸ਼ਹੀਦ ਹੋ ਗਏ, ਜਿਹੜੀ ਚੀਜ਼ ਬਦਲੇ ਤੂੰ 25,000 ਰੁਪਈਆ 2 ਘੰਟਿਆਂ 'ਚ ਮੂੰਹ ਤੇ ਥੱਪੜ ਖਾ ਕੇ ਦਿੱਤਾ। ਤੇ ਫਿਰ ਸਭ ਤੋਂ ਵੱਡਾ ਦਾਨ ਕਿਹੜਾ? ਸਿੱਖਾਂ ਨੂੰ ਸਿੱਖੀ ਕੇਸ ਦਾਨ, ਰਹਿਤ ਦਾਨ। ਵੈਸੇ ਤੇ ਇਹ ਦਾਨ ਸਾਰੇ ਹੁਣ ਡੁੱਬ ਗਏ, ਆਖੋ ਵਾਹਿਗੁਰੂ। ਅਰਦਾਸ 'ਚ ਹੀ ਰਹਿ ਗਏ। ਗਿਆਨੀ ਰਾਮ ਸਿੰਘ ਬੈਠੇ ਆ ਪਿਆਰੇ ਰੱਬ ਦੇ। ਆਪਾਂ ਰੋਜ਼ ਗੁਰੂ ਅੱਗੇ ਕਹਿੰਦੇ ਸਿੱਖਾਂ ਨੂੰ ਸਿੱਖੀ ਦਾਨ। ਤੇ ਨਾਈ ਭਰਾਵਾ 4500 ਰੁਪਈਆ ਲੈਂਦੇ ਹੀ, ਆਖੋ ਵਾਹਿਗੁਰੂ। ਤੇ ਜਿੰਨੇ ਮੁੰਡੇ ਭਾਵੇਂ ਕਰਿਓ ਗੁੱਸਾ, ਆਪਾਂ ਨੂੰ ਇਹ ਨਹੀਂ ਹੁੰਦਾ ਫੇਰ ਸੱਦੋ, ਗੱਲ ਕਰਨੀ ਖਸਮ ਦੀ ਭਾਵੇਂ ਹੁਣੇ ਸਪੀਕਰ 'ਚ ਫਤਿਹ ਬੁਲਾ ਦਈਏ। ਪ੍ਰਬੰਧਕਾਂ ਨੂੰ ਕਦੇ ਕੁਛ ਪੁੱਛ ਲਓ, ਕਿਸੇ ਨੇ ਮੰਗਿਆ ਹੋਵੇ, ਅੱਜ ਲੋੜ ਜੇ, ਜੇ ਅੱਜ ਨਾ ਜਾਗੇ ਤੇ ਕਦੇ ਨਹੀਂ ਜਾਗਣਾ। ਸੱਚ ਸੁਣਾਏ ਸੀ। ਮੇਰੀਆਂ ਭੈਣਾਂ ਬੈਠੀਆਂ, ਭੈਣੋ ਧਿਆਨ ਦਿਓ। ਮੇਰੇ ਖੁਦ ਦੇ ਘਰੇ ਮੇਰੀ ਭੈਣ ਜਿਹੜੀ ਚਾਚੇ ਦੀ ਬੇਟੀ ਬਾਹਰੋਂ ਆਈ ਕੈਨੇਡਾ ਚੋਂ, ਉਹ ਤਿਆਰ ਹੋਣ ਗਈ ਉੱਥੇ, 35,000 ਰੁਪਈਆ ਦੇ ਕੇ ਆਂਦਾ ਬਿਊਟੀ ਪਾਰਲਰ ਤੇ। ਕਿੰਨਾ ਜੀ? 35। ਤੇ ਜਦੋਂ ਅਗਲੇ ਦਿਨ ਵਿਆਹ ਤੋਂ ਸ਼ਗਨ ਦਾ ਸੁਖਮਨੀ ਸਾਹਿਬ ਸੀ ਨਾ, ਤੇ ਖਾਲੀ ਰੁਮਾਲਾ ਲੈ। ਤੇ ਮੈਂ ਆਖਿਆ ਵੀ ਗ੍ਰੰਥੀ ਨੂੰ ਅਧਰੰਗ ਹੋਇਆ, ਆਖੋ ਸਤਨਾਮ। ਉਹਨੂੰ ਨਹੀਂ ਲੋੜ ਵੀ ਉੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਸ਼ਹੀਦ ਹੋ ਗਏ, ਜਿਹੜੀ ਚੀਜ਼ ਬਦਲੇ ਤੂੰ 25,000 ਰੁਪਈਆ 2 ਘੰਟਿਆਂ 'ਚ ਮੂੰਹ ਤੇ ਥੱਪੜ ਖਾ ਕੇ ਦਿੱਤਾ। ਤੇ ਜਿਸ ਗੁਰੂ ਗ੍ਰੰਥ ਸਾਹਿਬ ਨੇ ਤੈਨੂੰ ਮੂੰਹ ਲਾਇਆ, ਅੱਖਾਂ ਲਾਈਆਂ, ਪੜ੍ਹੋ ਸੁਖਮਨੀ ਸਾਹਿਬ ਭੈਣੋ, ਰਮਈਆ ਕੇ ਗੁਣ ਕਵਣ ਮੂਲ ਤੇ ਜਿਨ ਤੂੰ ਸਾਜ, ਗਰਭ ਅਗਨ ਮੈਂ ਬਾਰ ਵਿਵਸਥਾ। ਕਿੰਨੀ ਬਾਣੀ ਗੱਲਾਂ ਕਰਦੀ ਉਹ, ਜਿਹਨੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਜੀਭ ਦਿੱਤੀ। ਜਦੋਂ ਉਹਦੇ ਮੱਥੇ ਲੱਗਾ ਤੇ ਰੁਮਾਲਾ ਖਾਲੀ ਲੈ ਆਇਆ। ਉਹ ਜਿਨ੍ਹਾਂ ਨੇ ਤੇਰੀ ਸੂਰਤ ਵਿਗਾੜੀ, ਉੱਥੇ 25,000 ਦੇ ਕੇ ਆਇਆ।